ਸਤਿ ਸ਼੍ਰੀ ਅਕਾਲ ਦੋਸਤੋ। ਸਾਉਣ ਦਾ ਮਹੀਨਾ। ਅੱਜ ਉਸਦਾ ਚਿੱਤ ਬਹੁਤ ਹੀ ਭੈੜਾ ਹੋ ਰਿਹਾ ਸੀ। ਕੱਲ੍ਹ ਦਾ ਫੋਨ ਆਇਆ ਹੋਇਆ ਕਿ ਉਸਦੇ ਸੱਸ ਦੇ ਭਰਾ ਤੇ ਭਰਜਾਈ ਨੇ ਆਉਣਾ। ਸਾਉਣ ਮਹੀਨਾ ਚੜ੍ਹਿਆ, ਮਾਪਿਆਂ ਦਾ ਧੀਆਂ ਕੋਲ ਆਉਣਾ ਬਣਿਆ ਹੀ ਹੋਇਆ। ਉਸਦਾ ਵੀ ਵਿਆਹ ਤੋਂ ਬਾਅਦ ਪਹਿਲਾ ਸਾਉਣ ਸੀ, ਪਰ ਉਸਨੂੰ ਪਤਾ ਸੀ ਕਿ ਉਡੀਕ ਵਿਅਰਥ ਹੈ, ਕਿਸੇ ਨੇ ਨਹੀਂ ਆਉਣਾ। ਹੰਝੂ ਅੱਖਾਂ ਵਿੱਚੋਂ ਨਹੀਂ ਆ ਰਹੇ ਸਨ, ਸਗੋਂ ਅੰਦਰੋ ਅੰਦਰੀ ਗਲੇ ਵਿੱਚ ਡਿੱਗ-ਡਿੱਗ ਉਸਦਾ ਸਿਰ ਵੀ ਭਾਰਾ ਹੋ ਗਿਆ ਸੀ। ਮਨ ਹੀ ਮਨ ਸੋਚ ਰਹੀ ਸੀ ਕਿ ਇੰਜ ਵੀ ਨੂੰਹਾਂ ਨਾਲੋਂ ਮਾਸ ਵੱਖ ਹੋ ਸਕਦਾ? ਪਰ ਉਸਦੇ ਮਨ ਨੇ ਜਵਾਬ ਦਿੱਤਾ ਕਿ ਹਾਂ, ਹੋ ਜਾਂਦਾ। ਉਸਦੀ ਆਪਣੀ ਹੀ ਨੀਵੀਂ ਪੈ ਗਈ। ਗਲਤੀ ਵੀ ਤਾਂ ਉਸਦੀ ਆਪਣੀ ਹੀ ਸੀ। ਪਿਆਰ ਦਾ ਅੱਖਾਂ ਉੱਤੇ ਐਸਾ ਪਰਦਾ ਪਿਆ ਕਿ ਹੋਰ ਕੁਝ ਦਿਖਣੋਂ ਹੀ ਹਟ ਗਿਆ ਸੀ। ਮਾਂ-ਬਾਪ ਨੇ ਬਹੁਤ ਸਮਝਾਇਆ ਕਿ ਪਹਿਲਾਂ ਆਪਦੀ ਪੜ੍ਹਾਈ ਤੇ ਭਵਿੱਖ ਬਾਰੇ ਵਿਚਾਰ ਕਰ, ਵਿਆਹ ਬਾਰੇ ਫੇਰ ਸੋਚਾਂਗੇ। ਪਰ ਉਸਨੂੰ ਤਾਂ ਹੋਰ ਕੋਈ ਸੋਚ ਆਉਂਦੀ ਹੀ ਨਹੀਂ ਸੀ। ਉਸਨੂੰ ਲੱਗਦਾ ਸੀ ਕਿ ਬਸ ਸਭ ਇਹ ਬਹਾਨੇ ਹਨ ਉਸ ਕੋਲੋਂ ਉਸਦਾ ਪਿਆਰ ਖੋਹਣ ਦੇ ਲਈ। ਪਿਓ ਨੇ ਤਰਲਾ ਜਿਹਾ ਪਾ ਕੇ ਕਿਹਾ ਸੀ ਕਿ ਪੁੱਤ, ਕੁਝ ਤਾਂ ਖਿਆਲ ਕਰ, ਇੰਜ ਤੈਨੂੰ ਪਟੜੀ ਬੰਨੇ ਹੀ ਕਿੰਜ ਵਿਆਹ ਦੇਈਏ? ਤੇ ਬਸ ਉਸਨੂੰ ਪਤਾ ਲੱਗ ਗਿਆ ਸੀ ਕਿ ਘਰਦੇ ਕਦੇ ਵੀ ਨਹੀਂ ਮੰਨਣਗੇ ਤੇ ਪਿਆਰ ਵਿੱਚ ਅੰਨ੍ਹੇ ਹੋਏ ਦੋਨਾਂ ਆਸ਼ਿਕਾਂ ਨੇ ਘਰੋਂ ਭੱਜ ਕੇ ਵਿਆਹ ਕਰਨ ਦੀ ਬਿਉਂਤ ਬਣਾ ਲਈ ਸੀ। ਉਸਦੇ ਕਦਮ ਇੱਕ ਪਲ ਲਈ ਵੀ ਲੜਖੜਾਏ ਨਹੀਂ ਸਨ, ਝੱਟ ਹਾਮੀ ਭਰ ਦਿੱਤੀ ਸੀ। ਜਦੋਂ ਵਿਆਹ ਕਰਾ ਕੇ ਮੁੜੇ ਤਾਂ ਮੁੰਡੇ ਵਾਲੇ ਤਾਂ ਕੱਲੇ-ਕਾਰੇ ਪੁੱਤ ਪਿੱਛੇ ਕੌੜਾ ਘੁੱਟ ਭਰ ਗਏ ਸਨ, ਪਰ ਉਸਦੇ ਪਿਓ ਨੇ ਤਾਂ ਜਦੋਂ ਪਤਾ ਲੱਗਾ ਉਦੋਂ ਹੀ ਪਿੰਡ ਉਸਦਾ ਭੋਗ ਪਵਾ ਦਿੱਤਾ ਕਿ ਸਾਡੇ ਵੱਲੋਂ ਤਾਂ ਅੱਜ ਤੋਂ ਮਰ ਗਈ। ਵਿਆਹ ਤੋਂ ਬਾਅਦ ਇੱਕ ਦੋ ਮਹੀਨੇ ਤਾਂ ਉਸਨੂੰ ਕਿਸੇ ਦੀ ਕੋਈ ਯਾਦ ਤੱਕ ਵੀ ਨਾ ਆਈ, ਪਰ ਫਿਰ ਹੌਲੀ-ਹੌਲੀ ਹਰ ਦਿਨ ਸਦੀਆਂ ਵਰਗਾ ਲੰਮੇਰਾ ਲੱਗਣ ਲੱਗ ਪਿਆ। ਰੱਖੜੀ ਵਾਲੇ ਦਿਨ ਵੀ ਜਦੋਂ ਸੱਸ ਆਪਦੇ ਪੇਕੀਂ ਗਈ ਸੀ ਤਾਂ ਉਸਨੇ ਸਾਰਾ ਦਿਨ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਦਿਲ ਵਿੱਚ ਉਮੀਦ ਸੀ ਕਿ ਵੀਰ ਤਾਂ ਸੱਖਣਾ ਗੁੱਟ ਰੱਖ ਹੀ ਨਹੀਂ ਸਕਦਾ, ਆਊਗਾ ਜ਼ਰੂਰ, ਪਰ ਕੋਈ ਨਾ ਆਇਆ। ਅੱਜ ਜਦੋਂ ਉਹ ਪ੍ਰਾਹੁਣਿਆਂ ਲਈ ਰੋਟੀ ਟੁੱਕ ਕਰ ਰਹੀ ਸੀ ਤਾਂ ਦਿਲ ਉਸਦਾ ਬਾਬਲ ਦੇ ਵਿਹੜੇ ਹੀ ਤੁਰਿਆ ਫਿਰਦਾ ਸੀ। ਮਾਮੀ ਸੱਸ ਦੇ ਬੋਲ ਉਸਦੇ ਸਿਰ ਵਿੱਚ ਹਥੌੜੇ ਵਾਂਗ ਵੱਜੇ ਸਨ, ਜਦੋਂ ਉਸਨੇ ਜਾਂਦੀ-ਜਾਂਦੀ ਨੇ ਕਿਹਾ ਸੀ, ਉਂਝ ਤਾਂ ਸਾਉਣ ਮਹੀਨੇ ਨੂੰਹ ਸੱਸ ਇੱਕ ਦੂਜੇ ਦੇ ਮੱਥੇ ਨਹੀਂ ਲੱਗਦੀਆਂ। ਚੱਲ ਭਾਈ, ਹੁਣ ਨਵਾਂ ਜ਼ਮਾਨਾ ਆ ਗਿਆ, ਬਾਕੀ ਤੂੰ ਤਾਂ ਜਾਣਾ ਵੀ ਕਿੱਥੇ ਆ। ਹੁਣ ਉਸਦੇ ਡੱਕ ਦੇ ਰੱਖੇ ਹੋਏ ਹੰਝੂ ਵਹਿ ਤੁਰੇ ਸਨ। ਕਹਿੰਦੇ ਹਨ ਕਿ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਪਰ ਉਸਨੇ ਤਾਂ ਆਪ ਹੀ ਅਜਿਹਾ ਵਿਛੋੜਾ ਪਾ ਲਿਆ ਸੀ ਕਿ ਜੋ ਕਿ ਸਾਉਣ ਵੀ ਮੇਲ ਨਹੀਂ ਕਰਾ ਸਕਦਾ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।